ਦੇਖੋ, ਪਹਿਲੀ ਤਾਂ ਮੈਂਡੇਟ ਇਹੀ ਹੈ ਕਿ ਤੁਸੀਂ ਸਿਟਰਸ ਐਸਟੇਟ ਦੇ ਮੈਂਬਰ ਹੋਣੇ ਚਾਹੀਦੇ ਹੋ।
ਜੀ।
ਰਜਿਸਟ੍ਰੇਸ਼ਨ ਕਰਾਉਣ ਉਪਰੰਤ ਤੁਸੀਂ ਇੱਥੇ ਜਿੰਨੇ ਵੀ ਇੰਪਲੀਮੈਂਟਸ ਹੈਗੇ ਨੇ, ਉਹ ਵਾਜਬ ਰੇਟਾਂ ਦੇ ਉੱਤੇ ਸਿਕਿਉਰਿਟੀ ਡਿਪੋਜ਼ਿਟ ਕਰਾ ਕੇ ਜਿਹੜਾ ਹੈਗਾ ਆ ਤੁਸੀਂ ਲੈ ਸਕਦੇ ਹੋ ਜੀ।
ਜੀ ਜੀ। ਤੇ ਜਿਹੜੇ ਤੁਹਾਡੇ ਕੋਲ ਟਰੈਕਟਰ ਵਗੈਰਾ ਹੈਗੇ, ਉਹਨਾਂ ਦਾ ਕੀ ਚਾਰਜਸ ਹੈਗਾ ਹੈ?
ਉਹਦੇ ਵਿੱਚ ਵੀ ਇਹੀ ਹੈ ਜੀ, ਜੇ ਤੁਸੀਂ ਵੱਡੇ ਟਰੈਕਟਰ ਲੈਣੇ ਹੈਗੇ ਨੇ, ਹਜ਼ਾਰ ਰੁਪਿਆ ਦਿਨ ਦਾ, ਪੰਦਰਾਂ ਸੌ ਰੁਪਿਆ, ਇਦਾਂ ਦਾ ਵੱਖਰੇ ਵੱਖਰੇ ਰੱਖੇ ਹੋਏ ਨੇ ਜੀ।
ਜੀ ਜੀ ਜੀ। ਇਹ ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ vedic ਹਿੱਲ YouTube channel ਤੇ। ਅੱਜ ਅਸੀਂ ਫਿਰ ਇੱਕ ਨਵੀਂ ਜਾਣਕਾਰੀ ਔਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਅਸੀਂ ਪਹੁੰਚੇ ਹੈਗੇ ਭੁੰਗਾ ਦੇ ਬਲਾਕ ਦੇ ਵਿੱਚ, ਸਿਟਰਸ ਐਸਟੇਟ ਦੇ ਵਿੱਚ, ਔਰ ਇੱਥੇ ਸਾਡੇ ਨਾਲ ਜਿਹੜੇ ਇੱਥੋਂ ਦੇ ਵਿਕਾਸ ਆਫੀਸਰ ਹੈਗੇ ਨੇ, ਜੋ ਕਿ ਇੱਥੇ ਸਾਰਾ ਦੇਖ ਰੇਖ ਕਰਦੇ ਨੇ ਬਾਗਬਾਨੀ ਦੀ, ਸਾਡੇ ਨਾਲ ਜੁੜੇ ਹੋਏ ਨੇ ਡਾਕਟਰ ਲਖਵੀਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਜਿਵੇਂ ਤੁਸੀਂ ਇੱਥੇ ਮਤਲਬ ਭੁੰਗਾ ਦੇ ਵਿੱਚ ਬਲਾਕ ਦੇ ਵਿੱਚ ਬਾਗਬਾਨੀ ਦੇ ਉੱਤੇ ਕੰਮ ਕਰ ਰਹੇ ਹੋ, ਸੋ ਮੈਂ ਜਾਣਨਾ ਚਾਹਾਂਗਾ ਕਿ ਇੱਥੇ ਕਿਸ ਤਰੀਕੇ ਨਾਲ ਮਤਲਬ ਬਾਗਬਾਨੀ ਕੀਤੀ ਜਾ ਰਹੀ ਹੈ, ਔਰ ਕਿਸਾਨ ਜਿਹੜੇ ਆ ਕਿਹੜੇ ਕਿਹੜੇ ਬਾਗ ਇੱਥੇ ਲਗਾ ਰਹੇ ਨੇ?
ਹਾਂਜੀ ਹਾਂਜੀ। ਸਰ, ਮੁੱਖ ਤੌਰ ਤੇ ਜਿਵੇਂ ਤੁਸੀਂ ਬੋਰਡ ਵੇਖ ਰਹੇ ਹੋ, ਸਿਟਰਸ ਐਸਟੇਟ ਭੁੰਗਾ, ਇਹ ਬੇਸਿਕਲੀ ਇੱਕ ਸਾਡਾ ਇੱਕ ਇਦਾਂ ਦਾ ਸੈਟਅਪ ਹੈਗਾ ਆ ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਜਿੰਨੇ ਵੀ ਸਾਡੇ ਬਲਾਕ ਭੁੰਗਾ ਦੇ ਜਾਂ ਹੋਰ ਉਹਦੇ ਐਡਜਾਈਨਿੰਗ ਪਿੰਡ ਆਉਂਦੇ ਨੇ, ਉਹਨਾਂ ਦੇ ਕਾਸ਼ਤਕਾਰ ਜਿਹੜੇ ਮੁੱਖ ਤੌਰ ਦੇ ਉੱਤੇ ਕਿੰਨੂ ਦੇ ਕਾਸ਼ਤਕਾਰ ਕਰ ਲਓ, ਮਸੰਮੀ ਮਾਲਟੇ ਦੇ ਕਾਸ਼ਤਕਾਰ ਕਰ ਲਓ, ਮਤਲਬ ਸਿਟਰਸ ਗਰੁੱਪ ਦੇ ਜਿਹੜੇ ਕਾਸ਼ਤਕਾਰ ਸੀਗੇ, ਉਹਨਾਂ ਨੂੰ ਸਰਵਿਸਿਜ਼ ਦੇਣ ਦੇ ਲਈ ਜਿਹੜੀ ਹੈਗੀ ਆ ਇਹ ਆਪਾਂ ਇਹ ਸੈਟਅਪ ਜਿਹੜਾ ਹੈਗਾ ਗਵਰਨਮੈਂਟ ਵੱਲੋਂ ਲਗਾਇਆ ਗਿਆ ਸੀ, ਤਾਂ ਕਿ ਜਿੰਨੇ ਵੀ ਸਾਡੇ ਸਿਟਰਸ ਦੇ ਨਾਲ ਸੰਬੰਧਿਤ ਕਿਸਾਨ ਵੀਰ ਨੇ ਉਹਨਾਂ ਨੂੰ ਮੁੱਢਲੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਨੇ ਉਹ ਦਿੱਤੀਆਂ ਜਾ ਸਕਣ, ਜਿੰਨੀਆਂ ਵੀ ਉਹਨਾਂ ਨੂੰ ਚਾਹੀਦੀਆਂ ਹੈਗੀਆਂ ਨੇ ਜੀ।
ਜੀ। ਜੀ। ਜੀ। ਜੀ ਜੀ। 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 ਜੀ ਜੀ। ਜਿਵੇਂ ਕਿ ਮੈਂ ਜਾਣਨਾ ਚਾਹਾਂਗਾ ਕਿ ਤੁਹਾਡੇ ਬਲਾਕ ਦੇ ਵਿੱਚ, ਇਸ ਭੁੰਗੇ ਬਲਾਕ ਦੇ ਵਿੱਚ ਕਿੰਨੇ ਪਿੰਡ ਜਿਹੜੇ ਹੁਸ਼ਿਆਰਪੁਰ ਦੇ ਪੈਂਦੇ ਹੈਗੇ ਨੇ?
ਇਹਦੇ ਵਿੱਚ ਜੀ ਲਗਭਗ ਜਿਹੜਾ ਸਿਟਰਸ ਐਸਟੇਟ ਦੀ ਜੇ ਗੱਲ ਕਰੀਏ ਤਾਂ ਲਗਭਗ ਚਾਰ ਸੌ ਤੋਂ ਵੱਧ ਪਿੰਡ ਜਿਹੜਾ ਹੈਗਾ ਆ ਸਿਟਰਸ ਐਸਟੇਟ ਦੇ ਅੰਡਰ ਆਉਂਦਾ ਆ।
ਜੀ।
ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਦੋ ਸਟੇਟਸ ਹੈਗੀਆਂ ਨੇ, ਇੱਕ ਸਿਟਰਸ ਐਸਟੇਟ ਹੁਸ਼ਿਆਰਪੁਰ ਜਿਹੜਾ ਹੁਸ਼ਿਆਰਪੁਰ ਇੱਕ, ਹੁਸ਼ਿਆਰਪੁਰ ਦੋ ਏਰੀਆ ਜਿਹੜਾ ਹੈਗਾ ਆ ਉਹ ਕਵਰ ਕਰਦੀ ਆ, ਅੱਧਾ ਟਾਂਡਾ ਬਲਾਕ ਕਵਰ ਕਰਦੀ ਆ।
ਜੀ। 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 ਜੀ।
ਬਾਕੀ ਸਾਡੀ ਸਿਟਰਸ ਐਸਟੇਟ ਆ ਇੱਥੇ ਮੇਜਰਲੀ ਬਲਾਕ ਭੁੰਗਾ ਹੋ ਗਿਆ, ਅੱਧਾ ਟਾਂਡਾ ਬਲਾਕ ਹੋ ਗਿਆ, ਹਰਿਆਣਾ ਬਲਾਕ ਹੋ ਗਿਆ ਅਤੇ ਥੋੜਾ ਜਿਹਾ ਦਸੂਹੇ ਬਲਾਕ ਦੇ ਪਿੰਡ ਜਿਹੜੇ ਹੈਗੇ ਨੇ ਇਹਦੇ ਵਿੱਚ ਸ਼ਾਮਿਲ ਨੇ।
ਜੀ। ਜੀ। ਜੀ ਜੀ। ਔਰ ਹੋਰ ਜਿਹੜੇ ਸਾਡੇ ਕਿਸਾਨ ਬਾਗਬਾਨੀ ਕਰਦੇ ਪਏ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹਦੇ ਬਾਰੇ ਵੀ ਆਪਾਂ ਡਿਟੇਲ ਦੇ ਵਿੱਚ ਅਗਰ ਜਾਣਕਾਰੀ ਮਿਲੇ ਤਾਂ ਵਧੀਆ ਗੱਲ ਹੈ।
ਮੁੱਖ ਤੌਰ ਤੋਂ ਜੀ ਅਸੀਂ ਇਹ ਸਿਟਰਸ ਐਸਟੇਟ ਬਣਾਉਣ ਦਾ ਸਾਡਾ ਜਿਹੜਾ ਜਾਂ ਸਾਡੇ ਹਾਇਰ ਅਫੀਸ਼ੀਅਲਸ ਦਾ, ਸਾਡੇ ਡਾਇਰੈਕਟਰ ਬਾਗਬਾਨੀ ਜੀ ਜਾਂ ਹੋਰ ਸਾਡੇ ਜਿੰਨੇ ਵੀ ਸਾਇੰਟਿਸਟ ਹੈਗੇ ਨੇ ਵਿਭਾਗ ਦੇ, ਉਹਨਾਂ ਦਾ ਇੱਕ ਹੀ ਆਬਜੈਕਟਿਵ ਸੀਗਾ ਕਿ ਜਿਹੜੇ ਇਲਾਕਿਆਂ ਦੇ ਫਾਰਮਰਸ ਹੈਗੇ ਨੇ ਉਹਨਾਂ ਨੂੰ ਬਾਗਬਾਨੀ ਦੇ ਸੰਬੰਧ ਵਿੱਚ ਸਾਰੀ ਜਾਣਕਾਰੀ ਜਿਹੜੀ ਹੈਗੀ ਆ ਇੱਕ ਛੱਤ ਦੇ ਥੱਲੇ ਜਿਹੜੀ ਹੈਗੀ ਆ ਉਹਨਾਂ ਨੂੰ ਦਿੱਤੀ ਜਾਵੇ।
ਜੀ। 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 ਜੀ।
ਇੱਥੇ ਮੁੱਖ ਤੌਰ ਦੇ ਉੱਤੇ ਜੇ ਕੋਈ ਕਿਸਾਨ ਵੀਰ ਬਾਗ ਲਾਉਣਾ ਚਾਹੁੰਦਾ ਆ, ਉਹਨਾਂ ਨੂੰ ਉਹਨਾਂ ਦੇ ਮਿੱਟੀ ਦੀ ਪਰਖ ਦੀ ਆਪਾਂ ਕਹਿ ਦਈਏ ਫੈਸਿਲਿਟੀ ਅਸੀਂ ਪ੍ਰੋਵਾਈਡ ਕਰਦੇ ਹਾਂ।
ਜੀ।
ਸਾਡੇ ਕੋਲ ਇੱਥੇ ਸੋਇਲ ਸੈਂਪਲ ਕਲੈਕਟਰ ਨੇ ਜਿਹੜੇ ਜ਼ਿਮੀਂਦਾਰਾਂ ਦੇ ਖੇਤ ਵਿੱਚ ਜਾਂਦੇ ਨੇ, ਉਹਨਾਂ ਦਾ ਸੈਂਪਲ ਲੈ ਕੇ ਹੁਸ਼ਿਆਰਪੁਰ ਸਾਡੀ ਇੱਕ ਮਿੱਟੀ ਟੈਸਟਿੰਗ ਦੀ ਲੈਬੋਰੇਟਰੀ ਹੈਗੀ ਆ, ਉੱਥੇ ਟੈਸਟ ਹੋਣ ਉਪਰੰਤ
ਜੀ। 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 ਜੀ।
ਜੀ।
ਉਹਨਾਂ ਦੀ ਰਿਪੋਰਟ ਜਿਹੜੀ ਆਉਂਦੀ ਆ, ਉਹਨਾਂ ਦੇ ਆਧਾਰ ਤੇ ਅਸੀਂ ਉਹਨਾਂ ਨੂੰ ਗਾਈਡ ਕਰਦੇ ਹਾਂ ਕਿ ਤੁਹਾਡੇ ਜ਼ਮੀਨ ਵਿੱਚ ਕਿਹੜੀਆਂ ਸਬਜ਼ੀਆਂ ਦੀ ਕਾਸ਼ਤ ਕਰ ਸਕਦੇ ਹੋ, ਕਿਹੜੇ ਬਾਗ ਜਿਹੜੇ ਹੈਗੇ ਨੇ ਤੁਹਾਡੀ ਜ਼ਮੀਨ ਵਿੱਚ ਲੱਗ ਸਕਦੇ ਨੇ ਜੀ।
ਜੀ।
ਉਹਦੇ ਆਧਾਰ ਦੇ ਉੱਤੇ ਫਾਰਮਰ ਨੂੰ ਗਾਈਡ ਕਰਦੇ ਹਾਂ।
ਜੀ, ਜਿਵੇਂ ਕਿ ਸਾਡੇ ਛੋਟੇ ਕਿਸਾਨ ਆ ਜਿਹੜੇ ਕਿ ਥੋੜ੍ਹੀ ਜ਼ਮੀਨ ਵਾਲੇ ਹੈਗੇ ਆ, ਬਾਗ ਲਾਉਂਦੇ ਪਏ ਆ, ਉਹਨਾਂ ਨੂੰ ਇੱਥੇ ਜਿੱਦਾਂ ਉਹਨਾਂ ਕੋਲ ਅ, ਆਪਣੇ ਸੰਦ ਨਹੀਂ ਹੁੰਦੇ, ਟਰੈਕਟਰ ਵਗੈਰਾ ਨਹੀਂ ਹੁੰਦੇ, ਤਾਂ ਉਹਨਾਂ ਨੂੰ ਮਤਲਬ ਆਪਾਂ ਪ੍ਰੋਵਾਈਡ ਕਰਵਾਉਂਦੇ ਇੱਥੋਂ?
ਹਾਂਜੀ, ਬਿਲਕੁਲ ਜੀ। ਵੀਰ ਜੀ, ਮੁੱਖ ਤੌਰ ਦੇ ਉੱਤੇ ਸਿਟਰਸ ਅਸਟੇਟ ਦੇ ਵਿੱਚ ਜਿੰਨੇ ਵੀ ਰਜਿਸਟਰਡ ਮੈਂਬਰਸ ਹੈਗੇ ਨੇ, ਪਹਿਲਾਂ ਮੈਂ ਰਜਿਸਟ੍ਰੇਸ਼ਨ ਬਾਰੇ ਤੁਹਾਨੂੰ ਦੱਸ ਦਵਾਂ। ਕੋਈ ਵੀ ਕਿਸਾਨ ਵੀਰ ਜਿਹੜਾ ਬਾਗਬਾਨੀ ਦੇ ਨਾਲ ਸੰਬੰਧਿਤ ਹੈਗਾ ਆ, ਉਹ ਇੱਥੇ ਸੌ ਰੁਪਏ ਫੀਸ ਪ੍ਰਤੀ ਏਕੜ ਦੇ ਹਿਸਾਬ ਨਾਲ ਰਜਿਸਟਰ ਹੋ ਕੇ ਇਹਨਾਂ ਸੇਵਾਵਾਂ ਦਾ ਲਾਭ ਲੈ ਸਕਦਾ ਆ।
ਜੀ। ਜੀ। ਜੀ।
ਇੱਥੇ ਵੱਖ-ਵੱਖ ਇੰਪਲੀਮੈਂਟਸ ਜਿਵੇਂ ਤੁਸੀਂ ਵੇਖ ਰਹੇ ਹੋ, ਰੋਟਾਵੇਟਰਸ ਹੈਗੇ ਨੇ, ਰੀਪਰਸ ਹੈਗੇ ਨੇ, ਕਲਟੀਵੇਟਰਸ ਹੈਗੇ ਨੇ, ਫਿਰ ਪਲਾਂਟਰਸ ਹੈਗੇ ਨੇ, ਤੁਸੀਂ ਇੱਧਰ ਵੇਖ ਲਓ।
ਜੀ। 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 ਜੀ।
ਫਿਰ ਪਿੱਛੇ ਡਿਸਕ ਹੈਰੋਸ ਤੁਹਾਡੀਆਂ ਹੈਗੀਆਂ ਨੇ, ਸੀਡ ਡਰਿਲਸ ਹੈਗੀਆਂ ਨੇ, ਸਾਡੇ ਕੋਲ ਥ੍ਰੈਸ਼ਰਸ ਹੈਗੇ ਨੇ, ਫਿਰ ਤੁਹਾਡੇ ਕੋਲ ਕਮਾਦ ਵਿੱਚ ਚੱਲਣ ਵਾਲੇ ਸਾਡੇ ਰੋਟਾਵੇਟਰਸ ਹੈਗੇ ਨੇ ਜੀ।
ਜੀ। ਜੀ। ਜੀ।
ਇਸੇ ਤਰ੍ਹਾਂ ਸਾਡੇ ਕੋਲ ਇੱਥੇ ਕਿਸਾਨ ਜਿਹੜੇ ਬਾਗਬਾਨੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਲਈ ਕੋਲਡ ਰੂਮ ਦੀ ਫੈਸਿਲਿਟੀ ਵੀ ਅਵੇਲੇਬਲ ਹੈਗੀ ਆ। ਜਿਵੇਂ ਕਿ ਹੁਣ ਕਿੰਨੂ ਦਾ ਸੀਜ਼ਨ ਚੱਲ ਰਿਹਾ ਆ, ਕਿਸਾਨ ਵੀਰ ਆਪਣਾ ਫਰੂਟ ਜਿਹੜਾ ਹੈਗਾ ਤਰਾਈ ਕਰਨ ਉਪਰੰਤ, ਗ੍ਰੇਡਿੰਗ ਵੈਕਸਿੰਗ ਕਰਨ ਉਪਰੰਤ ਇੱਥੇ ਆਪਣਾ ਚਾਲੀ ਤੋਂ ਪੰਤਾਲੀ ਦਿਨਾਂ ਤੱਕ ਸਟੋਰ ਕਰ ਸਕਦੇ ਨੇ ਅਤੇ ਜਦੋਂ ਉਹਨਾਂ ਨੂੰ ਵੱਧ ਮੁਨਾਫਾ ਮੰਡੀ 'ਚ ਮਿਲਦਾ ਹੈ ਤਾਂ ਉਦੋਂ ਉਹ ਸੇਲ ਕਰ ਦਿੰਦੇ ਨੇ।
ਜੀ। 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 ਜਿਵੇਂ ਸਰ ਤੁਸੀਂ ਮੈਨੂੰ ਦੱਸਿਆ ਕਿ ਅ, ਗੰਨੇ ਵਾਲੇ ਜਿਹੜੇ ਇੰਪਲੀਮੈਂਟ ਵੀ ਤੁਹਾਡੇ ਕੋਲ ਹੈਗੇ ਨੇ, ਹਨਾ?
ਹਾਂਜੀ।
ਇੱਥੇ ਕਿਸਾਨ ਜਿਹੜੇ ਹੈਗੇ ਆ ਬ- ਬਾਗਬਾਨੀ ਵਾਲੇ ਹੀ ਆ ਸਕਦੇ ਜਾਂ ਫਾਇਦਾ ਲੈ ਸਕਦੇ ਇਹਨਾਂ ਚੀਜ਼ਾਂ ਦਾ, ਕਿ ਜਾਂ ਸਾਰੇ ਕਿਸਾਨ ਲੈ ਸਕਦੇ ਫਿਰ?
ਨਹੀਂ, ਲਗਭਗ ਸਾਰੇ ਕਿਸਾਨ ਹੀ ਇਸ ਚੀਜ਼ ਦਾ ਫਾਇਦਾ ਲੈ ਸਕਦੇ ਨੇ ਜੀ, ਪਰ ਪਹਿਲ ਦੇ ਆਧਾਰ ਤੇ ਅਸੀਂ ਬਾਗਬਾਨੀ ਦੇ ਨਾਲ ਜੁੜੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ।
ਜ਼ਰੂਰੀ ਨਹੀਂ ਹੈ ਬਾਗਬਾਨੀ ਨੂੰ। ਜੀ।
ਹਾਂਜੀ, ਇਹ ਸਾਡੇ ਨਾ ਜੀ ਸਿਟਰਸ ਅਸਟੇਟ ਤੇ ਇੱਥੇ ਫਾਰਮਰਸ ਦੀ ਹੀ ਕਮੇਟੀ ਬਣੀ ਹੋਈ ਹੈ।
ਜੀ।
ਉਹ ਜਿੱਦਾਂ ਜਿੱਦਾਂ ਸਾਡੇ ਵਿਲੇਜ ਲੈਵਲ ਫਾਰਮਰਸ ਤੋਂ ਸਾਨੂੰ ਫੀਡਬੈਕ ਆਉਂਦੀ ਹੈ, ਕਿਸੇ ਇੰਪਲੀਮੈਂਟ ਦੀ ਲੋੜ ਹੈ ਜੀ ਇੱਧਰ ਦੇ ਕਿਸਾਨ ਵੀਰਾਂ ਨੂੰ, ਤਾਂ ਕਮੇਟੀ ਡਿਸਾਈਡ ਕਰਦੀ ਹੈ ਉਸ ਇੰਪਲੀਮੈਂਟ ਨੂੰ ਪਰਚੇਸ ਕਰਨ ਦੀ ਅਤੇ ਉਹਨਾਂ ਨੂੰ ਮੁੱਢਲੀਆਂ ਸਹੂਲਤਾਂ ਦੇਣ ਦੀ ਜੀ।
ਜੀ। ਜੀ ਜੀ। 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 ਅ, ਜਿਵੇਂ ਤੁਸੀਂ ਫਸਟ ਸਟੈਪ ਦੱਸਿਆ ਕਿ ਅ, ਜਿਹਨੇ ਵੀ ਇਹ ਸੰਦ ਜਿਹੜਾ ਇਹਨਾਂ ਦੀ ਵਰਤੋਂ ਕਰਨੀ ਹੋਵੇ, ਉਹ ਕਿਸਾਨ ਜਿਹੜਾ ਮੈਂਬਰ ਹੋਣਾ ਜ਼ਰੂਰੀ ਆ, ਹਨਾ ਜੀ?
ਹਾਂਜੀ, ਉਹ ਲਾਜ਼ਮੀ ਹੈ ਜੀ।
ਪਰ ਉਸ ਤੋਂ ਇਲਾਵਾ ਇਹਦਾ ਮਤਲਬ ਕੀ ਹੋਰ ਚਾਰਜਸ ਹੁੰਦੇ ਆ ਕਿ ਇਹ ਅਗਰ ਕੋਈ ਸ- ਲੈਣਾ ਚਾਹਵੇ ਇਹਦੀ?
ਦੇਖੋ, ਪਹਿਲੀ ਤਾਂ ਮੈਂਡੇਟ ਇਹੀ ਹੈ ਕਿ ਤੁਸੀਂ ਸਿਟਰਸ ਅਸਟੇਟ ਦੇ ਮੈਂਬਰ ਹੋਣੇ ਚਾਹੀਦੇ ਹੋ।
ਜੀ।
ਰਜਿਸਟ੍ਰੇਸ਼ਨ ਕਰਾਉਣ ਉਪਰੰਤ ਤੁਸੀਂ ਇੱਥੇ ਜਿੰਨੇ ਵੀ ਇੰਪਲੀਮੈਂਟਸ ਹੈਗੇ ਨੇ ਉਹ ਵਾਜਬ ਰੇਟਾਂ ਦੇ ਉੱਤੇ ਸਿਕਿਉਰਿਟੀ ਡਿਪੋਜ਼ਿਟ ਕਰਾ ਕੇ ਜਿਹੜਾ ਹੈਗਾ ਆ ਤੁਸੀਂ ਲੈ ਸਕਦੇ ਹੋ ਜੀ।
ਜੀ। ਜੀ।
ਫੋਰ ਐਗਜ਼ਾਮਪਲ, ਅਸੀਂ ਕੋਈ ਵੀ ਇੰਪਲੀਮੈਂਟ ਜੇ ਮੰਨ ਕੇ ਚੱਲੋ, ਉਹਦਾ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਈਆ ਜਿਹੜਾ ਹੈਗਾ ਆ ਅਸੀਂ ਸਿਕਿਉਰਿਟੀ ਪਰਪਸ ਤੇ ਲੈਂਦੇ ਆ, ਬਾਕੀ ਜਿੰਨਾ ਉਹਦਾ ਰੈਂਟ ਕਮੇਟੀ ਨੇ ਡਿਸਾਈਡ ਕੀਤਾ ਹੈ ਹੋਇਆ ਆ, ਕਾਫੀ ਵਾਜਬ ਰੇਟਾਂ ਦੇ ਉੱਤੇ ਹੈਗੇ ਨੇ ਉਹ, ਹਜ਼ਾਰ ਰੁਪਈਆ ਦਿਹਾੜੀ ਹੋ ਗਈ, ਬਾਰਾਂ ਸੌ ਰੁਪਈਆ ਦਿਹਾੜੀ ਹੋ ਗਈ, ਅੱਠ ਸੌ ਰੁਪਈਆ ਦਿਹਾੜੀ ਹੋ ਗਈ।
ਜੀ। ਜੀ ਜੀ ਜੀ। ਹੂੰ ਹੂੰ।
ਇਹਦੇ ਰਿਲੇਟਡ ਵੱਖ-ਵੱਖ ਇੰਪਲੀਮੈਂਟਸ ਜਿਹੜੇ ਹੈਗੇ ਨੇ ਫਾਰਮਰਸ ਇੱਥੋਂ ਲੈ ਕੇ ਜਾਂਦੇ ਨੇ।
ਜਿਹੜਾ ਫਾਰਮਰ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਇਆ ਜਮ੍ਹਾਂ ਕਰਵਾਉਂਦਾ, ਉਹ ਜਦੋਂ ਸਾ- ਅ, ਵਾਪਸ ਮੋੜ ਕੇ ਜਾਏਗਾ, ਉਹ ਵਾਪਸ ਹੋ ਜਾਏਗਾ?
ਹਾਂਜੀ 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 ਹੁਣ ਮੰਨ ਕੇ ਚੱਲੋ ਕਿ ਕਿਸੇ ਫਾਰਮਰ ਦਾ ਹੈਗਾ ਆ ਅੱਠ ਸੌ ਰੁਪਇਆ ਖਰਚਾ ਹੋਇਆ, ਦੋ ਹਜ਼ਾਰ ਰੁਪਇਆ ਸਿਕਿਉਰਿਟੀ ਦੇ ਗਏ, ਤਾਂ ਉਹਨਾਂ ਦਾ ਅੱਠ ਸੌ ਰੁਪਇਆ ਅਸੀਂ ਕੱਟ ਕੇ ਉਹਨਾਂ ਨੂੰ ਬਾਰਾਂ ਸੌ ਰੁਪਇਆ ਜਿਹੜਾ ਹੈਗਾ ਵਾਪਸ ਕਰਕੇ ਦਿੰਦੇ ਹਾਂ।
ਜੀ ਜੀ ਵਾਪਸ ਕਰ ਦਾਂਗੇ।
ਹਾਂਜੀ,
ਤੇ ਜਿਹੜੇ ਤੁਹਾਡੇ ਕੋਲ ਟਰੈਕਟਰ ਵਗੈਰਾ ਹੈਗੇ, ਉਹਨਾਂ ਦਾ ਕੀ ਚਾਰਜਸ ਹੈਗਾ ਹੈ?
ਉਹਦੇ ਵਿੱਚ ਵੀ ਇਹੀ ਹੈ ਜੀ, ਜੇ ਤੁਸੀਂ ਵੱਡੇ ਟਰੈਕਟਰ ਲੈਣੇ ਹੈਗੇ ਨੇ ਹਜ਼ਾਰ ਰੁਪਇਆ ਦਿਨ ਦਾ, ਪੰਦਰਾਂ ਸੌ ਰੁਪਇਆ, ਇਦਾਂ ਦਾ ਵੱਖਰੇ ਵੱਖਰੇ ਰੱਖੇ ਹੋਏ ਨੇ ਜੀ।
ਜੀ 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 ਇਹ ਮਤਲਬ ਹਜ਼ਾਰ ਰੁਪਏ ਦੇ ਵਿੱਚ ਕਿੰਨੇ ਘੰਟੇ?
ਤੁਸੀਂ ਅੱਠ ਘੰਟੇ ਕੰਮ ਕਰ ਸਕਦੇ ਹੋ ਜੀ।
ਜੀ, ਉਹਦੇ ਨਾਲ ਡਰਾਈਵਰ ਵੀ ਜਿਹੜਾ ਉਹ ਡਰਾਈਵਰ ਵੀ ਇੱਥੋਂ ਹੀ।
ਡਰਾਈਵਰ ਵੀ ਜਾਂਦੇ ਹੈਗੇ ਨੇ ਜੀ। ਇੱਥੇ ਐਕਚੁਅਲੀ ਮੈਂਡੇਟ ਇਹੀ ਹੈ ਕਿ ਇੱਥੋਂ ਦੇ ਜੇ ਤੁਸੀਂ ਟਰੈਕਟਰ ਯੂਜ਼ ਕਰਨੇ ਆ ਤਾਂ ਸਾਡੇ ਡਰਾਈਵਰ ਹੀ ਆਪ ਜਾਂਦੇ ਨੇ ਜੀ, ਉਹਦੇ ਨਾਲ ਹੀ ਜਾਂਦੇ ਨੇ।
ਜੀ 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 ਤੇ ਉਹਦੇ ਵਿੱਚ ਜਿਹੜਾ ਤੇਲ ਹੋਏਗਾ ਉਹ ਕਿਸਾਨ ਦਾ ਆਪਣਾ ਆਪ ਦਾ ਹੋਏਗਾ।
ਉਹ ਕਿਸਾਨ ਦਾ ਆਪਦਾ ਹੁੰਦਾ ਜੀ। ਹਾਂ, ਉਹਨਾਂ ਨੂੰ ਅਸੀਂ ਇੱਥੋਂ ਭਰ ਕੇ ਫੁੱਲ ਟੈਂਕੀ ਦਿਖਾਉਂਦੇ ਆ ਤਾਂ ਫੁੱਲ ਹੀ ਵਾਪਸ ਲੈ ਕੇ ਜਾਂਦੇ।
ਜੀ, ਮਤਲਬ ਹਜ਼ਾਰ ਰੁਪਇਆ ਉਹਦਾ ਖਰਚਾ ਹੁੰਦਾ ਹੈ।
ਹਾਂਜੀ, ਮਤਲਬ ਕਿਸੇ ਵੀ ਇੰਪਲੀਮੈਂਟ ਦਾ ਇੱਕ ਮਿਨੀਮਮ ਟੂ ਮਿਨੀਮਮ ਹਜ਼ਾਰ ਰੁਪਇਆ ਰੈਂਟ ਹੈਗਾ ਹੈ ਜੀ।
ਹਜ਼ਾਰ ਰੁਪਇਆ ਜੀ।
ਹਾਂਜੀ, ਬਾਕੀ ਜੇ ਹੈਵੀ ਇੰਪਲੀਮੈਂਟ ਆ ਉਹਦੇ ਥੋੜੇ ਜਿਹੇ ਵੱਧ ਚਾਰਜਸ ਹੈ।
ਜੀ, ਮੈਨੂੰ ਲੱਗਦਾ ਕਿ ਕਿਸਾਨ ਵੀਰਾਂ ਲਈ ਇਹ ਬਹੁਤ ਵਧੀਆ ਜਿਹੜੀ ਸਹੂਲਤ ਹੈਗੀ ਹੈ ਸਿਟਰਸ ਸਟੇਟ ਭੁੰਗਾ ਦੇ ਵਿੱਚ, ਤੇ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇਹਦਾ ਫਾਇਦਾ ਜਿਹੜਾ ਲੈਣਾ ਚਾਹੀਦਾ। ਹੋਰ ਸਰ ਕਿਹੜੇ ਕਿਹੜੇ ਸੰਦ ਹੈਗੇ ਤੁਹਾਡੇ ਕੋਲ ਜਿਹੜੇ ਕਿ ਇਹਦੇ ਨਾਲ ਨਾਲ,
ਦੇਖੋ, ਆਮ ਖੇਤੀ ਦੇ ਨਾਲ ਨਾਲ ਤਾਂ ਹੈਗਾ, ਬਾਕੀ
ਜਿਵੇਂ ਆਪਾਂ ਇਹ ਮਸ਼ੀਨ ਸਾਹਮਣੇ ਦੇਖ ਰਹੇ ਹਾਂ ਇੱਕ?
ਇਹ ਦੇਖੋ ਜੀ, ਇਹ ਆਲੂ ਦੇ ਪਲਾਂਟਰ ਹੈਗੇ ਨੇ, ਆਲੂ ਦੇ ਡਿੱਗਰ ਹੈਗੇ ਨੇ, ਕਿਉਂਕਿ ਸਾਡਾ ਜਿਹੜਾ ਰਕਬਾ ਹੈਗਾ ਆ ਆਲੂਆਂ ਦੇ ਹੇਠ ਵੀ ਕਾਫੀ ਆਉਂਦਾ ਹੈ, ਕੱਚੀ ਪਟਾਈ ਕਾਫੀ ਹੁੰਦੀ ਹੈ, ਤਾਂ ਕਰਕੇ ਆਲੂਆਂ ਦੇ ਜ਼ਿਮੀਂਦਾਰਾਂ ਦੇ ਲਈ ਜਿਹੜੀ ਹੈਗੀ ਇਦਾਂ ਦੀ ਮਸ਼ੀਨਰੀ ਪਰਚੇਸ ਕੀਤੀ ਜਾਂਦੀ ਹੈਗੀ ਹੈ।
ਜੀ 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 ਬਿਲਕੁਲ ਬਿਲਕੁਲ। ਜੀ ਜੀ ਜੀ
ਇਹ ਆਟੋਮੈਟਿਕ ਪਲਾਂਟਰਸ ਨੇ, ਆਟੋਮੈਟਿਕ ਗ੍ਰੇਡਰਸ ਨੇ, ਉਹਨਾਂ ਦੀ ਫੈਸਿਲਿਟੀ ਵੀ ਜਿਹੜੀ ਹੈਗੀ ਹੈ ਜ਼ਿਮੀਂਦਾਰਾਂ ਨੂੰ ਇੱਥੋਂ ਮੁਹੱਈਆ ਕਰਵਾਈ ਜਾਂਦੀ ਹੈ।
ਜੀ ਜੀ ਇੱਥੇ ਜਿਹੜੇ ਆਪਣੇ ਛੋਟੇ ਟਰੈਕਟਰ ਹੁੰਦੇ ਬਾਗਬਾਨੀ, ਉਹ ਵੀ ਤੁਹਾਡੇ ਕੋਲ ਅਵੇਲੇਬਲ ਹੁੰਦੇ ਆ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜੀ
ਸਾਡੇ ਕੋਲ ਇੱਥੇ ਪੱਚੀ ਹਾਰਸ ਪਾਵਰ ਦਾ ਟਰੈਕਟਰ ਹੋ ਗਿਆ, ਸਤਾਈ ਹਾਰਸ ਪਾਵਰ ਦਾ ਟਰੈਕਟਰ ਹੋ ਗਿਆ, ਕਿਉਂਕਿ ਬਾਗਾਂ ਦੇ ਵਿੱਚ ਆਮ ਤੌਰ ਦੇ ਉੱਤੇ ਵੱਡੇ ਟਰੈਕਟਰ ਜਿਹੜੇ ਹੈਗੇ ਨੇ ਉਹ ਯੂਜ਼ ਕਰਨੇ ਬੜੇ ਔਖੇ ਹੁੰਦੇ ਨੇ, ਤਾਂ ਕਰਕੇ ਉਹਨਾਂ ਦੇ ਵਿੱਚ ਅਸੀਂ ਜਿਹੜੇ ਹੈਗੇ ਨੇ ਇਹ ਛੋਟੇ ਟਰੈਕਟਰ ਜਿਹੜੇ ਆ ਫਾਰਮਰਸ ਇੱਥੋਂ ਬੁਕਿੰਗ ਕਰਾ ਕੇ ਲੈ ਕੇ ਜਾਂਦੇ ਨੇ।
ਜੀ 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 ਜੀ
ਉਹਨਾਂ ਨਾਲ ਛੋਟੇ ਰੋਟਾਵੇਟਰ ਸਾਢੇ ਤਿੰਨ ਫੁੱਟਾ ਉਹ ਅਟੈਚ ਹੁੰਦੇ ਨੇ, ਤਾਂ ਉਹਨਾਂ ਦੇ ਖੇਤ ਦੀ ਵਹਾਈ ਜਿਹੜੀ ਹੈਗੀ ਆ ਬੜੀ ਸੌਖੀ ਹੋ ਜਾਂਦੀ।
ਜੀ ਜੀ ਸੌਖੇ ਤਰੀਕੇ ਨਾਲ ਹੋ ਜਾਂਦੀ ਹੈ ਔਰ ਲੇਬਰ ਦਾ ਖਰਚਾ ਜਿਹੜਾ ਘੱਟ ਜਾਂਦਾ ਕਿਸਾਨ ਦਾ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਹਾਂਜੀ, ਹੁਣ ਜਿਵੇਂ ਬੇਸਿਕਲੀ ਸਿਟਰਸ ਵਾਸਤੇ ਇਹ ਸਟੇਟ ਬਣਾਈ ਗਈ ਸੀ, ਸਾਡੇ ਕੋਲ ਇੱਥੇ ਇਹ ਮੋਬਾਈਲ ਗ੍ਰੇਡਰਸ ਵੀ ਹੈਗੇ ਨੇ।
ਜੀ ਜੀ ਜੀ
ਜਿਵੇਂ ਹੁਣ ਕਿੰਨੂ ਦੀ ਤੜਾਈ ਦਾ ਪੀਰੀਅਡ ਚੱਲਦਾ ਪਿਆ ਆ, ਇਹ ਹੁਣ ਗ੍ਰੇਡਰ ਜਿਹੜੇ ਹੈਗੇ ਨੇ ਫਾਰਮਰ ਇੱਥੋਂ ਆਪਦੇ ਖੇਤ ਵਿੱਚ ਲੈ ਜਾਂਦੇ ਨੇ, ਤਾਂ ਉੱਥੇ ਹੀ ਆਪਣੇ ਜਿਹੜਾ ਤੁਹਾਡਾ ਫਰੂਟ ਹੈਗਾ ਆ ਉਹਦੀ ਤੜਾਈ ਕਰਨ ਤੋਂ ਬਾਅਦ ਇਹਨਾਂ ਨੂੰ ਯੂਜ਼ ਕਰਕੇ ਸਾਈਜ਼ ਦੇ ਅਕੋਰਡਿੰਗ ਉਹਨਾਂ ਦੀ ਗ੍ਰੇਡਿੰਗ ਕਰਕੇ ਤਾਂ ਉਹਨਾਂ ਨੂੰ ਕ੍ਰੇਟਸ ਦੇ ਵਿੱਚ ਜਾਂ ਡੱਬਾ ਵਿੱਚ ਬੰਦ ਕਰਕੇ ਉਹਨਾਂ ਨੂੰ ਤੁਸੀਂ ਵੱਖ-ਵੱਖ ਜਿਹੜੀਆਂ ਮੰਡੀਆਂ ਦੇ ਵਿੱਚ ਕਿਸਾਨ ਭੇਜ ਦਿੰਦੇ ਨੇ ਸਾਈਜ਼ ਦੇ ਅਕੋਰਡਿੰਗ।
ਜੀ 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 ਗ੍ਰੇਡਿੰਗ ਹੋ ਜਾਂਦੀ ਹੈ। ਇਹਦੇ ਨਾਲ ਇਹਦੇ ਨਾਲ ਕਿਸਾਨ ਦੀ ਲੇਬਰ ਵੀ ਕਾਫੀ ਬਚ ਜਾਂਦੀ ਹੈ ਔਰ ਸਮਾਂ ਵੀ ਬਚ ਜਾਂਦਾ।
ਲੇਬਰ ਬਚ ਜਾਂਦੀ ਹੈ, ਪਲੱਸ ਤੁਹਾਨੂੰ ਫਾਇਦਾ ਇਹ ਹੋ ਜਾਂਦਾ ਹੈ ਕਿ ਜਦੋਂ ਤੁਹਾਡਾ ਵੱਡਾ ਫਰੂਟ ਇੱਕ ਪਾਸੇ ਤੁਸੀਂ ਉਹਨੂੰ ਸੌਰਟ ਕਰ ਲਿਆ, ਛੋਟੇ ਫਰੂਟ ਨੂੰ ਇੱਕ ਪਾਸੇ ਸੌਰਟ ਕਰ ਲਿਆ, ਮੀਡੀਅਮ ਫਰੂਟ ਨੂੰ ਇੱਕ ਪਾਸੇ ਸੌਰਟ ਕਰ ਲਿਆ, ਤਾਂ ਤੁਹਾਡੇ ਵਧੀਆ ਕੁਆਲਿਟੀ ਵਾਲੇ ਫਰੂਟ ਦਾ ਤੁਹਾਨੂੰ ਪ੍ਰਾਈਸ ਵੀ ਵਧੀਆ ਮਿਲ ਜਾਂਦਾ।
ਜੀ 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 ਵਧੀਆ ਪ੍ਰਾਈਜ਼ ਮਿਲ ਜਾਂਦਾ।
ਜੇ ਤੁਸੀਂ ਗ੍ਰੇਡਿੰਗ ਸੌਰਟਿੰਗ ਨਹੀਂ ਕਰੋਗੇ ਤਾਂ ਉਹ ਤੁਹਾਡਾ ਸਾਰਾ ਇੱਕ ਲੋਟ ਹੀ ਬਣ ਜਾਂਦਾ ਹੈ ਜੀ।
ਜੀ ਜੀ ਜੀ
ਉਹਦੇ ਵਿੱਚ ਤੁਹਾਡਾ ਵਧੀਆ ਵਾਲਾ ਵੀ ਹੋਊਗਾ, ਛੋਟਾ ਸਾਈਜ਼ ਵੀ ਹੋਊਗਾ, ਮੀਡੀਅਮ ਸਾਈਜ਼ ਵੀ ਹੋਊਗਾ, ਤਾਂ ਉਹ ਇੱਕ ਜ਼ਿਮੀਂਦਾਰ ਨੂੰ ਇੱਕ ਵਧੀਆ ਪ੍ਰੋਡਕਟਿਵ ਅੱਛਾ ਪ੍ਰਾਈਸ ਜਿਹੜਾ ਹੈਗਾ ਉਹ ਨਹੀਂ ਮਿਲਦਾ ਜੀ ਉਸ ਚੀਜ਼ ਦਾ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਸਾਡੇ ਕੋਲ ਇੱਥੇ ਸਪਰੇਅਰ ਪੰਪਸ ਵੀ ਹੈਗੇ ਨੇ, ਜਿਵੇਂ ਕਿ ਟਰੈਕਟਰ ਆਪਰੇਟਰ ਸਪਰੇਅ ਪੰਪਸ ਨੇ।
ਜੀ ਜੀ।
ਫਿਰ ਜਿਹੜੇ ਜ਼ਿਮੀਦਾਰ ਕੋਲ ਆਪਣਾ ਸਪਰੇਅ ਪੰਪ ਨਹੀਂ ਹੈਗਾ, ਉਹ ਇੱਥੇ ਇਹਨਾਂ ਨੂੰ ਵੀ ਕਿਰਾਏ ਦੇ ਤੌਰ ਤੇ ਉੱਤੇ ਲੈ ਕੇ ਜਾ ਸਕਦਾ ਹੈਗਾ। ਸ਼ਰਬ ਕਟਰ ਹੈਗੇ ਨੇ, ਇਸੇ ਤਰ੍ਹਾਂ ਡਿਸਕ ਹੈਰੋਕਸ ਹੈਗੀਆਂ ਨੇ, ਵੱਡੇ ਕਲਟੀਵੇਟਰ ਹੈਗੇ ਨੇ, ਪਲਟਾਵੇਂ ਹਲ ਹੈਗੇ ਨੇ ਜੀ।
ਜੀ। ਜੀ।
ਇਦਾਂ ਇਦਾਂ ਦੀਆਂ ਫੈਸਿਲਿਟੀਆਂ। ਬਾਕੀ ਇੱਕ ਹੋਰ ਹੈ, ਜਿਵੇਂ ਕੋਈ ਵੀ ਫਰੂਟ ਦੀ ਤੜਾਈ ਹੁੰਦੀ ਹੈ, ਉਹਦੇ ਵਿੱਚ ਸਾਨੂੰ ਕ੍ਰੇਟਸ ਦੀ ਯੂਜ਼ ਪੈਂਦੀ ਹੈ।
ਜੀ।
ਅਸੀਂ ਫਾਰਮਰਸ ਨੂੰ ਜਿਹੜੇ ਪਲਾਸਟਿਕ ਦੇ ਕ੍ਰੇਟ ਹੈ, ਉਹ ਵੀ ਰੈਂਟ ਬੇਸਿਸ ਤੇ ਦਿੰਨੇ ਆ ਜੀ।
ਜੀ, ਕਿਆ ਬਾਤ ਹੈ।
ਇੱਕ ਰੁਪਿਆ ਪ੍ਰਤੀ ਕ੍ਰੇਟ ਜਿਹੜੀ ਹੈਗੀ ਇਹਦਾ ਚਾਰਜ ਰੱਖਿਆ ਹੋਇਆ ਹੈ।
ਇੱਕ ਦਿਨ ਦਾ?
ਹਾਂਜੀ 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 ਹਾਂਜੀ, ਠੀਕ ਹੈ ਜੀ।
ਜੀ ਜੀ।
ਤਾਂ ਉਹਦੇ ਹਿਸਾਬ ਨਾਲ ਫਾਰਮਰ ਨੂੰ ਇਹ ਵੀ ਇੱਥੋਂ ਬੜੀ ਅੱਛੀ ਫੈਸਿਲਿਟੀ ਜਿਹੜੀ ਹੈਗੀ ਆ ਮੁਹੱਈਆ ਕਰਵਾਈ ਜਾਂਦੀ ਹੈ ਜੀ।
ਨਹੀਂ, ਬਹੁਤ ਵਧੀਆ ਸਹੂਲਤ ਹੈ ਕਿਸਾਨਾਂ ਨੂੰ ਇਹ, ਕਿਉਂਕਿ ਹਰ ਕਿਸਾਨ ਜਿਹੜਾ ਇੰਨਾ ਖਰਚਾ ਜਿਹੜਾ ਨਹੀਂ ਕਰ ਸਕਦਾ, ਪਰ ਉਹ ਰੈਂਟ ਬੇਸਿਸ ਤੇ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਲੈ ਸਕਦਾ ਆ।
ਹਾਂਜੀ।
ਸਰ, ਜਿਵੇਂ ਇਹ ਜਿਹੜੀ ਖਾਦ ਪਈ ਹੈਗੀ, ਇਹ ਕੀ ਚੀਜ਼ ਹੈਗੀ ਹੈ?
ਅ ਦੇਖੋ ਜੀ, ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਜੇ ਮੈਂ ਆਪਣੀ ਗੱਲ ਕਰਾਂ ਤਾਂ ਸਾਡੇ ਕੋਲ ਬਾਗਬਾਨੀ ਦੇ ਵਿੱਚ ਇੱਥੇ ਸੋਇਲ ਟੈਸਟਿੰਗ ਲੈਬ ਵੀ ਹੈਗੀਆਂ ਨੇ।
ਜੀ।
ਫਿਰ ਪੰਜਾਬ ਦੀ ਪਹਿਲੀ ਲੈਬ ਜਿਹੜੀ ਆਪਣਾ ਬਾਇਓ ਫਰਟੀਲਾਈਜ਼ਰ ਤਿਆਰ ਕਰਦੀ ਹੈ, ਉਹ ਵੀ ਹੈਗੀ ਹੈ।
ਜੀ ਜੀ। ਜੀ।
ਜਿੱਦਾਂ ਮੈਂ ਤੁਹਾਡੇ ਨਾਲ ਸ਼ੁਰੂ 'ਚ ਗੱਲ ਕੀਤੀ ਸੀ ਕਿ ਇੱਥੇ ਅਸੀਂ ਕਿਸਾਨਾਂ ਨੂੰ ਮਿੱਟੀ ਪਰਖ ਦੇ ਆਧਾਰ ਦੇ ਉੱਤੇ ਗਾਈਡ ਕਰਦੇ ਹਾਂ।
ਬਿਲਕੁਲ।
ਜਦੋਂ ਕਿਸਾਨ ਸਾਡੇ ਕੋਲੋਂ ਮਿੱਟੀ ਪਰਖ ਕਰਵਾ ਕੇ ਆਉਂਦਾ ਆ, ਤਾਂ ਅਸੀਂ ਉਹਨਾਂ ਦੀ ਮਿੱਟੀ ਦੇ ਆਧਾਰ ਦੇ ਉੱਤੇ ਉਹਨਾਂ ਦੇ ਵਿੱਚ ਕਿਹੜੇ ਤੱਤ ਦੀ ਘਾਟ ਆ, ਵਾਧ ਆ, ਉਹਦੇ ਅਕੋਰਡਿੰਗ ਉਹਨਾਂ ਨੂੰ ਇੱਕ ਸ਼ਡਿਊਲ ਬਣਾ ਕੇ ਦਿੰਨੇ ਆ।
ਜੀ। ਜੀ। ਜੀ।
ਆ ਵੀ ਕਿਸੇ ਫਾਰਮਰ ਦੀ ਹੀ ਕੰਪੋਸਟ ਪਈ ਹੋਈ ਹੈ ਜੀ।
ਜੀ।
ਉਹਨਾਂ ਨੇ ਇਹਦੇ ਵਿੱਚ ਆਪਣੀ ਵਰਮੀ ਕੰਪੋਸਟ ਖਾਦ ਹੋ ਗਈ, ਫਿਰ ਇਹਦੇ ਵਿੱਚ ਹੁਣ ਇਸ ਟਾਈਮ ਜਿਹੜੇ ਜਿਹੜੇ ਵੀ ਉਹਨਾਂ ਦੀ ਰਿਪੋਰਟ ਦੇ ਅਕੋਰਡਿੰਗ ਕਿਸੇ ਚੀਜ਼ ਦੀ ਘਾਟ ਆ, ਵਾਧ ਆ, ਉਹਨਾਂ ਨੂੰ ਇਹਦੇ ਵਿੱਚ ਇਨਕੋਰਪੋਰੇਟ ਕੀਤਾ ਜਾਂਦਾ ਆ।
ਜੀ। ਜੀ। ਜੀ।
ਵਿਭਾਗ ਵੱਲੋਂ ਜਿਹੜੇ ਫਾਸਫੋਰਸ ਸੋਲਿਊਬਲਾਈਜ਼ਿੰਗ ਬੈਕਟੀਰੀਆ ਹੋ ਗਏ, ਨਾਈਟ੍ਰੋਜਨ ਫਿਕਸਿੰਗ ਬੈਕਟੀਰੀਆ ਹੋ ਗਏ, ਪੋਟਾਸ਼ੀਅਮ ਫਿਕਸਿੰਗ ਬੈਕਟੀਰੀਆਜ਼ ਹੋ ਗਏ, ਉਹਨਾਂ ਦੇ ਸਸਪੈਂਸ਼ਨਸ ਜਿਹੜੇ ਹੈਗੇ ਨੇ ਉਹ ਵੀ ਇਹਦੇ ਵਿੱਚ ਇਨਕੋਰਪੋਰੇਟ ਕੀਤੇ ਜਾਂਦੇ ਨੇ, ਤਾਂ ਕਿ ਕਿਸਾਨ ਜਿਹੜੀਆਂ ਹੈਗੀਆਂ ਨੇ ਬੇਲੋੜੀਆਂ ਖਾਦਾਂ ਨੂੰ ਗੁਰੇਜ਼ ਕਰੇ ਅਤੇ ਘੱਟ ਖਰਚ ਦੇ ਵਿੱਚ ਜਿਹੜਾ ਹੈਗਾ ਆ ਉਹਨੂੰ ਵੱਧ ਆਮਦਨ ਆ ਜਾਵੇ।
ਜੀ ਜੀ। ਜੀ। ਜੀ ਜੀ ਜੀ। ਬਿਲਕੁਲ। ਜੀ ਜੀ ਜੀ।
ਜਿਹੜੇ ਆਪਾਂ ਹੋਰ ਇਨਆਰਗੈਨਿਕ ਫਰਟੀਲਾਈਜ਼ਰ ਯੂਜ਼ ਕਰਦੇ ਆ, ਉਹਨਾਂ ਦੀ ਵਰਤੋਂ ਵੀ ਬਹੁਤ ਘੱਟ ਹੋਵੇ।
ਕਹਿਣ ਦਾ ਭਾਵ ਕਿ ਆਪਣੀ ਜ਼ਮੀਨ ਦੀ ਜਿਹੜੀ ਸਿਹਤ ਉਹਨੂੰ ਬਰਕਰਾਰ ਰੱਖਿਆ ਜਾਵੇ, ਨਾ ਕਿ ਉਹਨੂੰ ਖਰਾਬ ਕੀਤਾ ਜਾਵੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਜੀ ਜੀ।
ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਫਾਰਮਰਸ ਲੈ ਲੈਂਦੇ ਨੇ, ਤਾਂ ਪ੍ਰਤੀ ਬੂਟਾ ਜਿਹੜਾ ਹੈਗਾ ਆ ਜਿੰਨੀ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਤਾਂ ਆਪਣੇ ਪੌਦੇ ਨੂੰ ਪਾਉਂਦੇ ਨੇ ਜੀ।
ਜੀ। ਜੀ ਜੀ। ਸੋ ਮੈਨੂੰ ਲੱਗਦਾ ਕਿ ਕਿਸਾਨ ਵੀਰਾਂ ਨੂੰ ਡਾਕਟਰ ਲਖਵੀਰ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਸੋ ਇਸ ਜਾਣਕਾਰੀ ਦਾ ਜਿਹੜਾ ਸਾਰੇ ਕਿਸਾਨ ਵੀਰ ਜਿਹੜਾ ਲਾਭ ਉਠਾਉਣ। ਸੋ ਜੇ ਵੀਡੀਓ ਤੁਹਾਨੂੰ ਪਸੰਦ ਆਈ ਹੈਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਔਰ ਜਿਹੜੇ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਸੋ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।